ਸਤਿ ਸ੍ਰੀ ਅਕਾਲ ਜੀ। ਤੇ ਗਾਇਸ, ਕਿੱਦਾਂ ਤੁਸੀਂ ਸਾਰੇ? ਮੈਂ ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਹੋਵੋਗੇ, ਘੈਂਟ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਹੁਣ ਆਪਾਂ ਜਾਣਾ ਵਾ ਮੱਝ ਵੇਖਣ ਤੇ ਇੱਧਰ ਪਾਪਾ ਧੋਈ ਜਾਂਦੇ ਆ ਗੱਡੀ, ਤੁਹਾਨੂੰ ਵਿਖਾਉਣਾ। ਤੇ ਉੱਧਰ ਗੁਰਸਿਫਤ ਚੜ੍ਹੀ ਹੋਈ ਪਾਪਾ ਦੇ ਕੁੱਛੜ, ਤੁਹਾਨੂੰ ਵਿਖਾਉਣਾ ਮੈਂ, ਉਹ ਵੀ ਕੁੱਛੜ ਚੜ੍ਹੀ ਹੋਈ ਪਾਪਾ ਦੇ। ਆ ਆਪਾਂ ਧੋਤੀ ਆ ਗੱਡੀ ਤੇ ਲਿਸ਼ਕ ਗਈ ਗੱਡੀ ਤੇ ਉੱਧਰ ਗੁਰਸਿਫਤ ਪਾਪਾ ਚੜ੍ਹੀ ਹੋਈ ਕੁੱਛੜ। ਸਰਫ ਸੁਰਫ ਆਪਾਂ ਲਾਤੀ ਆ ਤੇ ਹੁਣ ਮਾਰੀ ਜਾਂਦੇ ਆ ਪਾਣੀ। ਗੱਡੀ ਗੁੱਡੀ ਧੋ ਕੇ ਤੇ ਫੇਰ ਆਪਾਂ ਅੱਜ ਜਾਣਾ ਵਾ ਮੱਝ ਵੇਖਣ, ਕਿਉਂਕਿ ਮੱਝ ਇੱਕ ਆਪਾਂ ਨਾ ਵੇਚਤੀ ਸੀਗੀ ਤੇ ਉਹ ਸ਼ੈੱਡ ਮੈਨੂੰ ਵਿਹਲਾ ਵਿਹਲਾ ਜਿਹਾ ਲੱਗਣ ਲੱਗ ਗਿਆ। ਤੇ ਮੈਂ ਪਾਪਾ ਨੂੰ ਕਿਹਾ ਵੀ ਪਾਪਾ, ਆਪਾਂ ਮੱਝ ਲੈ ਕੇ ਆਈਏ, ਤੇ ਮੈਂ ਬੜੀ ਜਿੱਦ ਕੀਤੀ ਤੇ ਅਸੀਂ ਵਪਾਰੀ ਤੋਂ ਪੁੱਛਿਆ ਵਾ ਤੇ ਵਪਾਰੀ ਕਹਿੰਦਾ ਵੀ ਹੈਗੀ ਇੱਕ ਮੱਝ ਤੇ ਅਸੀਂ ਜਾਣਾ ਉਹ ਵੇਖਣ। ਤੇ ਅੱਜ ਮੈਂ ਕਿਹਾ ਵੀ ਪਾਪਾ, ਆਪਾਂ ਮੱਝ ਲੈ ਕੇ ਹੀ ਆਉਣੀ ਆ ਤੇ ਲੈ ਕੇ ਹੀ ਆਉਣੀ ਆ। ਤੇ ਅੱਜ ਹੁਣ ਆਪਾਂ ਵੇਖਣ ਜਾਵਾਂਗੇ, ਜੇ ਤਾਂ ਆ ਗਈ ਪਸੰਦ ਤੇ ਫਿਰ ਤਾਂ ਠੀਕ ਆ, ਜੇ ਨਾ ਪਸੰਦ ਆਈ ਚਲੋ ਫਿਰ ਵੀ ਠੀਕ ਹੀ ਆ। ਇੱਧਰ ਮਾਰੀ ਜਾਂਦੇ ਪਾਪਾ ਪਾਣੀ ਗੱਡੀ ਨੂੰ। ਤੇ ਤੁਸੀਂ ਸਾਡੇ ਵਲੌਗ ਨਾਲ ਜੁੜੇ ਰਹੋ ਐਂਡ ਤੇ, ਜੇ ਆਪਾਂ ਮੱਝ ਲੈ ਆਏ ਤੇ ਤੁਹਾਨੂੰ ਆਪਾਂ ਮੱਝ ਵੀ ਵਿਖਾਵਾਂਗੇ। ਤੇ ਗਾਇਸ, ਹੁਣ ਆਪਾਂ ਲੱਗੇ ਆ ਤੁਰਨ, ਕੱਪੜੇ ਕੁੱਪੜੇ ਆਪਾਂ ਪਾ ਲਏ ਆ ਤੇ ਹੁਣ ਆਪਾਂ ਤੁਹਾਨੂੰ ਮਿਲਦੇ ਆ ਤੇ ਹੁਣ ਆਪਾਂ ਤੁਹਾਨੂੰ ਉੱਥੋਂ ਜਾ ਕੇ ਪਸੰਦ ਕਰਕੇ ਆ ਕੇ ਵਿਖਾਵਾਂਗੇ ਉੱਥੇ। ਤੇ ਗਾਇਸ, ਮੱਝ ਆਪਾਂ ਨੂੰ ਆ ਗਈ ਸੀ ਪਸੰਦ ਤੇ ਆਪਾਂ ਆ ਗਏ ਆ ਘਰੇ। ਤੇ ਹੁਣ ਮੈਂ ਯੂਵੀ ਨਾਲ ਖੇਡਦਾ ਪਿਆ ਬੈਟ ਬਾਲ। ਸਾਡੇ ਕੋਲ ਦੋ ਬੈਟ ਆ, ਇੱਕ ਤਾਂ ਆਹ ਵਾ ਵੈਨਮ ਡੋਮੀਨੇਟਰ ਤੇ ਇੱਕ ਦਾ ਮੈਨੂੰ ਨਾਂ ਨਹੀਂ ਪਤਾ, ਮੈਂ ਪੜ੍ਹ ਕੇ ਦੱਸਦਾ ਤੁਹਾਨੂੰ।
ਹਿਟਮੈਨ।
ਹਾਂ, ਇੱਕ ਦਾ ਨਾਮ ਹੈਗਾ ਵਾ ਹਿੱਟਮੈਨ। ਸਾਡੇ ਕੋਲ ਦੋ ਬੈਟ ਆ, ਤੁਹਾਨੂੰ ਦੂਜਾ ਵਿਖਾਉਣਾ ਵਾ। ਸਾਡੇ ਕੋਲ ਚਿੱਟੇ ਰੰਗ ਦਾ ਦੂਜਾ। ਤੇ ਗਾਇਸ, ਮੱਝ ਆਪਣੀ ਆਈ ਜਾਂਦੀ ਆ ਕੈਂਟਰ ਤੇ ਤੇ ਮੈਨੂੰ ਚੜਿਆ ਪਿਆ ਵਾ ਚਾਅ। ਤੇ ਹੁਣ ਆਪਾਂ ਕਰਨ ਲੱਗੇ ਰੇੜਾ ਪਾਸੇ ਕਿ ਗੱਡੀ ਇੱਥੇ ਲਾਉਣੀ ਆ। ਤੇ ਹੁਣ ਮੈਂ ਕਰਦਾ ਰੇੜਾ ਪਾਸੇ ਤੇ ਜਦੋਂ ਮੱਝ ਘਰੇ ਹੋ ਗਈ ਆਪਾਂ ਹੁਣ ਤੁਹਾਨੂੰ ਉਹ ਵੀ ਵਿਖਾਵਾਂਗੇ। ਗਾਇਸ, ਮੱਝ ਆ ਗਈ ਆ ਤੇ ਇੱਧਰ ਦਾਦੀ ਚੋਈ ਜਾਂਦੇ ਤੇਲ। ਹਾਂਜੀ ਹਾਂਜੀ, ਲੈ ਆਓ। ਤੇ ਆ ਆ ਗਿਆ ਗਾਇਸ ਹੁਣ ਹਾਥੀ। ਤੇ ਆ ਰਹੀ ਆਪਣੀ ਪਿੱਛੇ ਵੱਡੀ ਸਾਰੀ ਮੱਝ। ਆ ਰਹੀ ਮੱਝ ਵੱਡੀ ਸਾਰੀ। ਤੇ ਉਹ ਨਾਲ ਨਿੱਕੀ ਜਿਹੀ ਕੱਟੀ ਆ। ਤੇ ਇੱਥੇ ਆਪਾਂ ਲਾਉਣੀ ਆ, ਗਮਲੇ ਗੁਮਲੇ ਚੁੱਕ ਕੇ ਆਪਾਂ ਉਧਰ ਕਰਤੇ।
ਇਹ ਹਾਥੀ ਹੁਣ ਚੱਲਿਆ, ਇੱਧਰੋਂ ਹੋ ਗਿਆ ਹਨੇਰਾ। ਤੇ ਹੁਣ ਆਪਾਂ ਤੁਹਾਨੂੰ ਵਿਖਾਉਂਦੇ ਆ ਮੱਝ। ਤੇ ਇੱਕ ਮਿੰਟ ਤੁਹਾਨੂੰ ਹਾਥੀ ਜਾ ਲੈਣ ਦੋ, ਫਿਰ ਮੈਂ ਤੁਹਾਨੂੰ ਵਿਖਾਉਣਾ ਵਾ। ਤੇ ਹਾਥੀ ਤੇ ਚਲੋ ਚੱਲ ਗਿਆ। ਤੇ ਇੱਧਰ ਪਾਪਾ ਲਾਉਂਦੇ ਬੂਹਾ। ਤੇ ਆ ਰਹੀ ਜੇ ਮੱਝ, ਤੇ ਆਹ ਦੀ ਕੱਟੀ ਨਿੱਕੀ ਜਿਹੀ, ਤੇ ਆ ਰਹੀ ਜੇ ਮੱਝ। ਇਹ ਆਪਾਂ ਗਏ ਸੀਗੇ ਤੇ ਆਪਾਂ ਨੂੰ ਆ ਗਈ ਪਸੰਦ ਤੇ ਆਪਾਂ ਲੈ ਆਂਦੀ। ਆ ਸਾਰੀਆਂ ਛੋਟੀਆਂ ਛੋਟੀਆਂ ਲੱਗਦੀਆਂ ਤੇ ਆਹ ਵੱਡੀ ਲੱਗਣ ਡਈ। ਤੇ ਗਾਇਸ, ਆ ਰਹੀ ਆ ਆਪਣੀ ਮੱਝ ਤੇ ਤੁਸੀਂ ਕੱਦ ਵੇਖ ਹੀ ਸਕਦੇ ਜੇ ਕਿੱਡਾ ਵਾ। ਮੈਂ ਵੀ ਨਿਆਣਾ ਜਿਹਾ ਹੀ ਲੱਗਣ ਡਿਆ ਤੇ ਪਿੱਛੋਂ ਤਾਂ ਬਾਹਲੀ ਜ਼ਿਆਦਾ ਹੀ ਉੱਚੀ ਆ ਵੇਖੋ। ਮੈਂ ਇੱਕ ਸਾਈਡ ਖੜਾ ਤੇ ਦੂਜੀ ਸਾਈਡੋਂ ਮੈਂ ਦੀਂਹਦਾ ਹੀ ਨਹੀਂਗਾ। ਤੇ ਮੇਰਾ ਕੱਦ ਹੈਗਾ ਵਾ ਚਾਰ ਫੁੱਟ ਤੇ ਅੱਠ ਇੰਚ ਜਾਂ ਨੌਂ ਇੰਚ, ਤੇ ਮੇਰੇ ਤੋਂ ਵੀ ਦੋ ਤਿੰਨ ਇੰਚ ਵੱਡੀ ਹੋਊਗੀ, ਅੱਵਲ ਤਾਂ ਚਾਰ ਪੰਜ ਹੀ ਹੋਣੀ ਆ। ਯਾ ਜਮਾਂ ਠੰਡੇ ਸੁਭਾਅ ਦੀ ਮੱਝ ਆ। ਤੇ ਪਹਿਲਾਂ ਅੱਜ ਤੋਂ ਤਿੰਨ ਚਾਰ ਦਿਨ ਪਹਿਲਾਂ ਪਾਪਾ ਗਏ ਸੀਗੇ ਇਹ ਮੱਝ ਵੇਖਣ, ਤੇ ਪਾਪਾ ਗਏ ਤੇ ਉਹਨਾਂ ਨੇ ਰੇਟ ਜ਼ਿਆਦਾ ਦੱਸਤਾ ਤੇ ਪਾਪਾ ਰੇਟ ਸੁਣ ਕੇ ਮੁੜ ਆਏ। ਤੇ ਫਿਰ ਪਾਪਾ ਦੇ ਯਾਨੀ ਕਿ ਟੈਨਸ਼ਨ ਜਿਹੀ ਰਹੀ ਦਿਮਾਗ ਤੇ ਕਿ ਮੈਂ ਮੁੜ ਕਾਹਤੋਂ ਆਇਆ ਐਡੀ ਵੱ- ਵੱਡੀ ਮੱਝ ਦੇਖ ਕੇ। ਤੇ ਉਸ ਤੋਂ ਬਾਅਦ ਤਿੰਨਾਂ ਥਾਵਾਂ ਤੇ ਗਈ ਵੇਖ ਕੇ, ਤੇ ਤੀਜੀ ਥਾਂ ਤੋਂ ਮੁੜ ਕੇ ਫਿਰ ਸਾਡੇ ਕੋਲ ਹੀ ਆਈ ਇਹ। ਇਹ ਸਾਡੀ ਕਿਸਮਤ 'ਚ ਹੀ ਲਿਖੀ ਹੋਈ ਸੀ। ਹਾਂ, ਉਸ ਤੋਂ ਮਾਰੀ ਜਾਂਦੀ ਤੇ ਮੈਨੂੰ ਵੀ। ਸਤਿ ਸ੍ਰੀ ਅਕਾਲ ਜੀ। ਤੇ ਗਾਇਸ, ਕਿਵੇਂ ਤੁਸੀਂ ਸਾਰੇ? ਤੇ ਹੁਣ ਹੋ ਗਈ ਹੈ ਸਵੇਰ, ਤੇ ਜਿਵੇਂ ਕਿ ਕੱਲ ਸ਼ਾਮ ਨੂੰ ਆਪਾਂ ਲੈ ਕੇ ਆਏ ਸੀਗੇ ਮੱਝ, ਤੇ ਅੱਜ ਮੇਰੇ ਫਾਈਨਲ ਪੇਪਰ ਚੱਲਦੇ ਪਏ ਤੇ ਅੱਜ ਮੈਨੂੰ ਸਕੂਲੋਂ ਛੁੱਟੀ ਆ। ਤੇ ਹੁਣ ਅੱਗੇ ਤਾਂ ਮੈਂ ਲੇਟ ਉੱਠਦਾ ਹੁੰਨਾ, ਤੇ ਮੱਝ ਦੇ ਚਾਅ 'ਚ ਅੱਜ ਤਾਂ ਮੈਂ ਸਾਢੇ ਛੇ ਕੁ ਵਜੇ ਉੱਠ ਗਿਆ ਵਾਂ। ਤੇ ਹੁਣ ਆਪਾਂ ਚੱਲੇ ਆ ਮੱਝ ਚੋਣ ਤੇ ਵੇਖਦੇ ਆ ਕਿੰਨਾ ਕੁ ਦੁੱਧ ਦਿੰਦੀ ਆ। ਪਾਪਾ ਗੋਹਾ ਇਕੱਠਾ ਕਰੀ ਜਾਂਦੇ, ਮੈਨੂੰ ਮੇਰੀ ਕੋਟੀ ਨਹੀਂ ਲੱਭਣ ਡਈ ਸੀ, ਮਸਾਂ ਲੱਭ ਕੇ ਲਿਆਇਆ। ਅੱਜ ਮੈਂ ਤਾਂ ਬੂਟ ਪਾ ਲੈਣ ਲੱਗਾ ਗੋਹੇ ਵਾਲੇ। ਇਹ ਆ ਮੇਰੇ ਗੋਹੇ ਵਾਲੇ ਬੂਟ। ਆ ਖੜੀ ਆ ਆਪਣੀ ਮੱਝ, ਮੈਂ ਵਿਖਾਉਣਾ ਤੁਹਾਨੂੰ। ਆ ਖੜੀ ਗਾਇਸ ਆਪਣੀ ਮੱਝ, ਤੇ ਦੂਜੀ ਮੱਝ ਇਹਦੇ ਸਾਹਮਣੇ ਜਵਾਕੜੀ ਜਿਹੀ ਲੱਗਣ ਡਈ। ਇਹਦਾ ਤੁਸੀਂ ਕੱਦ ਵੇਖੋ ਤੇ ਇਹਦਾ ਦੇਖੋ, ਇਹਦਾ ਵੀ ਨੀਗਾ ਕੱਦ ਛੋਟਾ, ਇਹਦਾ ਹੀ ਬਾਹਲਾ ਵੱਡਾ ਵਾ। ਮੈਨੂੰ ਤਾਂ ਕੱਲ੍ਹ ਰਾਤ ਦਾ ਹੀ ਚਾਅ ਚੜ੍ਹਿਆ ਪਿਆ ਜਦੋਂ ਦੀ ਆਈ ਆ, ਜਦੋਂ ਚੋਵਾਂਗੇ ਤੇ ਕਿੰਨਾ ਦੁੱਧ ਦਊਗੀ, ਕਿਵੇਂ ਚੋਵਾਂਗੇ, ਪੋਲੀ ਹੋਊਗੀ ਕਿ ਕਰੜੀ ਹੋਊਗੀ।
ਤੇ ਮੈਂ ਵੀ ਚੋਊਂਗਾ ਬਹਿ ਕੇ ਥੱਲੇ ਪਹਿਲੀ ਵਾਰੀ। ਗਾਇਸ, ਹੁਣ ਮੈਂ ਕੱਢਣ ਲੱਗਾ ਕੱਟੀ ਮੱਝ ਥੱਲੇ ਨਵੀਂ ਮੱਝ। ਚਲੋ ਫੜ ਲਾਂ ਜੂੜ। ਤੇ ਗਾਇਸ, ਹੁਣ ਮੈਂ ਬਹਿ ਗਿਆ ਮੱਝ ਥੱਲੇ।
ਹਿਲਾਈ ਜਾਂਦੇ ਨੇ।
ਤੇ ਗਾਇਸ, ਮੱਝਾਂ ਆਪਾਂ ਚੋ ਲਈਆਂ ਵਾ ਤੇ ਹੁਣ ਆਪਾਂ ਕਰਦੇ ਆਂ ਵਲੌਗ ਦੀ ਐਂਡਿੰਗ। ਤੇ ਤੁਸੀਂ ਸਾਨੂੰ ਕਮੈਂਟਾਂ 'ਚ ਦੱਸਿਆ ਕਰੋ ਵੀ ਤੁਹਾਨੂੰ ਸਾਡੇ ਵਲੌਗ ਕਿਵੇਂ ਦੇ ਲੱਗਦੇ ਆ, ਤੇ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਧੰਨਵਾਦ ਵੀਡੀਓ ਵੇਖਣ ਲਈ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।